ਮਾਂ ਬਾਪ ਦਾ ਕਿੱਡਾ ਵੱਡਾ ਰੋਲ ਹੁੰਦਾ ਸਾਡੀ ਜ਼ਿੰਦਗੀ ਵਿੱਚ। ਬੱਚਾ ਡਿੱਗੇ ਨਾ ਤੇ ਸੱਟ ਵੱਜੇ ਤੇ ਇੱਕ ਸ਼ਬਦ ਸਾਡੀ ਜ਼ਬਾਨ ਵਿੱਚੋਂ ਨਿਕਲਦਾ ਹੈ, ਹਾਏ ਮਾਂ। ਕਿਸੇ ਨੇ ਹਾਏ ਪਿਤਾ ਕਦੇ ਨਹੀਂ ਕਿਹਾ, ਜਦੋਂ ਵੀ ਕਿਹਾ ਹਾਏ ਮਾਂ ਸ਼ਬਦ ਨਿਕਲਦਾ ਹੈ। ਮਾਂ ਦੇ ਨਾਲ ਨੇਹ ਹੈ, ਮਾਂ ਦੇ ਨਾਲ ਪਿਆਰ ਹੈ ਬੱਚੇ ਦਾ, ਕਿਉਂਕਿ ਨੌ ਮਹੀਨੇ ਉਹਨੇ ਪਾਲਿਆ ਹੁੰਦਾ ਹੈ। ਤੇ ਸਾਡਾ ਇਤਿਹਾਸ ਇਹ ਕਹਿੰਦਾ, ਵਿਦਵਾਨ ਇਹ ਕਹਿੰਦੇ ਆ, ਬੱਚੇ ਦਾ ਪਹਿਲਾ ਸਕੂਲ ਵੀ ਮਾਂ ਹੁੰਦੀ ਏ, ਦੂਜਾ ਸਕੂਲ ਉਹਦਾ ਜਿਹੜਾ ਉਸਤਾਦ ਟੀਚਰ ਪੜ੍ਹਾਉਣ ਵਾਲੇ ਨੇ ਉਹ ਹੁੰਦੇ ਆ ਜਿਹੜੇ ਦੁਨਿਆਵਿਕ ਵਿੱਦਿਆ ਦਿੰਦੇ ਆ, ਪਰ ਧਰਮ ਦੇ ਲੈਵਲ ਤੇ ਸਿੱਖਿਆ ਦੇਣ ਵਾਲਾ ਜਿਹੜਾ ਸਕੂਲ ਹੈ ਬੱਚੇ ਦਾ ਉਹ ਮਾਂ ਹੁੰਦੀ ਹੈ। ਮਾਂ ਆਪਣੇ ਬੱਚੇ ਨੂੰ ਚਾਹੇ ਜਿਸ ਪਾਸੇ ਮਰਜ਼ੀ ਤੋਰ ਲਵੇ, ਜਿਸ ਪਾਸੇ ਮਰਜ਼ੀ ਜੋੜ ਲਵੇ। ਦੁਨੀਆ ਦਾ ਇੱਕ ਬਾਦਸ਼ਾਹ ਰਿਹਾ ਅਕਬਰ ਬਾਦਸ਼ਾਹ, ਹਿੰਦੁਸਤਾਨ ਦਾ ਬਾਦਸ਼ਾਹ। ਕਿਉਂਕਿ ਜਿਹੜਾ ਮਾਂ ਬਾਪ ਦੇ ਹਿਰਦੇ ਵਿੱਚ ਬੱਚਿਆਂ ਲਈ ਸਤਿਕਾਰ ਹੁੰਦਾ ਨਾ, ਬੱਚਾ ਜਿੰਨਾ ਮਰਜ਼ਾ ਮਰਜ਼ੀ ਵੱਡਾ ਹੋਵੇ, ਜਿੰਨੇ ਮਰਜ਼ੀ ਉੱਚੇ ਲੈਵਲ ਤੇ ਜਾਏ, ਲੋਕ ਹੱਥ ਜੋੜਨ, ਨਮਸਕਾਰ ਕਰਨ, ਸਤਿਕਾਰ ਕਰਨ, ਮਾਂ ਦੇ ਲਈ ਉਹ ਮੋਨੂ ਛੋਨੂ ਹੁੰਦਾ ਜੋ ਬਚਪਨ ਦੇ ਵਿੱਚ ਉਹ ਆਪਣੇ ਬੱਚੇ ਨੂੰ ਆਵਾਜ਼ ਮਾਰ ਕੇ ਬੁਲਾਉਂਦੀ। ਹਿੰਦੁਸਤਾਨ ਦਾ ਇੱਕ ਬਾਦਸ਼ਾਹ ਰਿਹਾ ਅਕਬਰ ਬਾਦਸ਼ਾਹ। ਹੁਣ ਅਕਬਰ ਬਾਦਸ਼ਾਹ ਜਦੋਂ ਆਪਣੇ ਪਿਤਾ ਦੀ ਗੱਦੀ ਤੇ ਬਹਿੰਦਾ ਤੇ ਬਿਰਾਜਮਾਨ ਹੁੰਦਾ ਤੇ ਸੁਭਾਵਿਕ ਹੈ ਬਾਦਸ਼ਾਹ ਤੇ ਲੋਕਾਂ ਨੇ ਸਲਾਮ ਕਰਨੀ, ਨਮਸਕਾਰ ਕਰਨੀ। ਜਿਹੜਾ ਵੀ ਆਇਆ ਉਹਨੇ ਨਮਸਕਾਰ ਕੀਤੀ, ਸਲਾਮ ਕੀਤੀ। ਜਿਸ ਦਿਨ ਅਕਬਰ ਬਾਦਸ਼ਾਹ ਦੀ ਮਾਂ ਚੜ੍ਹਾਈ ਕੀਤੀ ਨਾ, ਤੇ ਆਪਣੀ ਮਾਂ ਦੇ ਕੋਲ ਜਾ ਕੇ ਤੇ ਅਕਬਰ ਬਾਦਸ਼ਾਹ ਭੁੱਬਾ ਮਾਰ ਮਾਰ ਕੇ ਰੋਇਆ। ਤੇ ਕਿਸੇ ਨੇ ਸਵਾਲ ਕੀਤਾ ਸੀ, ਅਕਬਰ ਬਾਦਸ਼ਾਹ ਠੀਕ ਹੈ, ਅਸੀਂ ਜਾਣਦੇ ਹਾਂ ਕਿ ਨੇਹ ਬਹੁਤ ਏ, ਮਾਂ ਬਾਪ ਦਾ ਬੱਚਿਆਂ ਪ੍ਰਤੀ ਪਿਆਰ ਬਹੁਤ ਆਉਂਦਾ ਹੈ, ਤੁਸੀਂ ਬਾਦਸ਼ਾਹ ਹੋ, ਤੁਹਾਡੀ ਮਾਂ ਚੜ੍ਹਾਈ ਕੀਤੀ, ਦੁੱਖ ਬਹੁਤ। ਉੱਥੇ ਅਕਬਰ ਬਾਦਸ਼ਾਹ ਨੇ ਇੱਕ ਗੱਲ ਕਹੀ ਸੀ, ਕਹਿੰਦਾ ਅੱਜ ਕੱਲੀ ਮਾਂ ਨਹੀਂ ਗਈ, ਅੱਜ ਅਕਬਰ ਬਾਦਸ਼ਾਹ ਦੀ ਜ਼ਿੰਦਗੀ ਵਿੱਚੋਂ ਇੱਕ ਸ਼ਬਦ ਚਲਾ ਗਿਆ। ਉਹਦੇ ਅਹਿਲਕਾਰ ਉਹ ਸਿਪਾਹੀ ਉੱਥੇ ਖਲੋਤੇ, ਉਹਨਾਂ ਸਵਾਲ ਕੀਤਾ, ਬਾਦਸ਼ਾਹ ਤੁਹਾਡੀ ਜ਼ਿੰਦਗੀ ਵਿੱਚੋਂ ਮਾਂ ਦੇ ਜਾਣ ਕਰਕੇ ਇੱਕ ਸ਼ਬਦ ਚਲਾ ਗਿਆ? ਉਹ ਕਹਿੰਦੇ ਹਾਂ, ਇੱਕ ਸ਼ਬਦ ਚਲਾ ਗਿਆ। ਕਿਉਂਕਿ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਮਰਨ ਲੱਗਿਆਂ ਤੇ ਇੱਕ ਜਨਮ ਦੇਣ ਲੱਗਿਆਂ। ਜਦੋਂ ਬੱਚੇ ਦਾ ਜਨਮ ਹੁੰਦਾ ਨਾ, ਚੇਤੇ ਰੱਖੋ, ਮਾਂ ਕੱਲੀ ਬੱਚੇ ਨੂੰ ਜਨਮ ਨਹੀਂ ਦਿੰਦੀ, ਇੱਕ ਬੱਚਾ ਮਾਂ ਨੂੰ ਵੀ ਜਨਮ ਦਿੰਦਾ ਹੈ। ਕਿਉਂਕਿ ਮਾਂ ਬਣਦੀ ਉਸ ਦਿਨ ਹੈ ਜਿਸ ਦਿਨ ਆਪਣੀ ਕੁੱਖ ਤੋਂ ਬੱਚੇ ਨੂੰ ਜਨਮ ਦਿੰਦੀ।
ਉਹ ਕੱਲੀ ਮਾਂ ਨੇ ਜਨਮ ਨਹੀਂ ਦਿੱਤਾ, ਬੱਚੇ ਨੇ ਮਾਂ ਨੂੰ ਜਨਮ ਦਿੱਤਾ, ਮਾਂ ਨੇ ਬੱਚੇ ਨੂੰ ਜਨਮ ਦਿੱਤਾ। ਦੋਵਾਂ ਦਾ ਆਪਸ ਵਿੱਚ ਤਾਲਮੇਲ ਤੇ ਸੁਮੇਲ ਬੰਦ ਹੈ। ਅਕਬਰ ਬਾਦਸ਼ਾਹ ਕਹਿੰਦਾ ਕੱਲੀ ਮਾਂ ਨਹੀਂ, ਅੱਜ ਮੇਰੀ ਜ਼ਿੰਦਗੀ ਵਿੱਚੋਂ ਇੱਕ ਸ਼ਬਦ ਚਲਾ ਗਿਆ, ਤੇ ਉਹ ਸ਼ਬਦ ਪਤਾ ਕਿਹੜਾ ਸੀ? ਹਰੇਕ ਅਕਬਰ ਬਾਦਸ਼ਾਹ ਕਹਿੰਦਾ ਸੀ, ਪਰ ਅਕਬਰ ਬਾਦਸ਼ਾਹ ਨੂੰ ਜੇ ਕੋਈ ਅੱਕੂ ਕਹਿ ਕੇ ਬੁਲਾਉਂਦਾ ਸੀ ਨਾ, ਤੇ ਉਹ ਕੇਵਲ ਅਕਬਰ ਬਾਦਸ਼ਾਹ ਦੀ ਮਾਂ ਸੀ, ਜਿਹਨੂੰ ਅਧਿਕਾਰ ਸੀ। ਉਹਨੇ ਆਪਣੇ ਪੁੱਤਰ ਨੂੰ ਆਵਾਜ਼ ਮਾਰਨੀ, ਅੱਕੂ ਕਹਿ ਕੇ ਆਵਾਜ਼ ਮਾਰਨੀ, ਕਦੇ ਅਕਬਰ ਨਹੀਂ ਸੀ ਕਿਹਾ। ਤੇ ਇਹ ਅਧਿਕਾਰ ਕੇਵਲ ਅਕਬਰ ਬਾਦਸ਼ਾਹ ਦੀ ਮਾਂ ਦੇ ਕੋਲ ਸੀ, ਹੋਰ ਕਿਸੇ ਕੋਲ ਨਹੀਂ ਅੱਕੂ ਕਹਿਣ ਦਾ। ਉਹ ਕਹਿੰਦਾ ਦੁਨੀਆ ਦੇ ਵਿੱਚ ਅੱਜ ਕਿਸੇ ਨੇ ਅੱਕੂ ਨਹੀਂ ਕਹਿਣਾ, ਸਭ ਨੇ ਅਕਬਰ ਬਾਦਸ਼ਾਹ ਕਹਿ ਕੇ ਮਾਣ ਵੀ ਦੇਣਾ, ਸਨਮਾਨ ਵੀ ਕਰਨਾ, ਲੋਕਾਂ ਨੇ ਮਨ ਵਿੱਚ ਭੈ ਵੀ ਰੱਖਣਾ। ਅੱਜ ਅਕਬਰ ਬਾਦਸ਼ਾਹ ਦੀ ਕੰਨਾਂ ਕੰਨਾਂ ਵਿੱਚ ਅੱਕੂ ਸ਼ਬਦ ਕਦੇ ਨਹੀਂ ਪਏਗਾ, ਕਿਉਂਕਿ ਅੱਕੂ ਸ਼ਬਦ ਅੱਜ ਇਸ ਬਲਦੀ ਹੋਈ ਚਿਖਾ ਦੀ ਅੱਗ ਵਿੱਚ ਸਰੀਰ ਦੇ ਵਿੱਚ ਸੜਦਾ ਪਿਆ। ਇੱਕ ਮਾਂ ਬਾਪ ਹੁੰਦੇ ਆ ਜਿਹੜੇ ਆਪਣੇ ਬੱਚੇ ਦੇ ਲੇਵਲ ਨੂੰ ਜਿਸ ਵੀ ਲੇਵਲ ਤੇ ਲਿਜਾਣਾ ਚਾਹਣ ਉਹ ਲਿਜਾ ਸਕਦੇ ਆ, ਕਿਉਂਕਿ ਸਾਡੇ ਇਤਿਹਾਸ ਵਿੱਚ ਕਈ ਮਾਵਾਂ ਦਾ ਜ਼ਿਕਰ ਹੈ। ਭਗਤ ਧਰੂ ਦੀ ਮਾਂ ਦਾ ਜ਼ਿਕਰ ਆਏਗਾ, ਬਾਬਾ ਫਰੀਦ ਸਾਹਿਬ ਦੀ ਮਾਂ ਦਾ ਜ਼ਿਕਰ ਆਏਗਾ, ਕਈ ਮਾਵਾਂ ਦਾ ਜ਼ਿਕਰ ਆਏਗਾ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇਸ ਸੰਸਾਰ ਦੇ ਲੇਵਲ ਤੋਂ ਨਿਰੰਕਾਰ ਤੱਕ ਜੋੜਿਆ। ਧਰੂ ਨੂੰ ਭਗਤ ਬਣਾਉਣ ਵਾਲੀ ਉਹਦੀ ਮਰੀਅਮ ਮਾਂ ਸੀ। ਜਦੋਂ ਝੋਲੀ ਦੇ ਵਿੱਚੋਂ ਪੁੱਤਰ ਨੂੰ ਚੁੱਕ ਕੇ ਉਤਾਨ ਪਤ ਪਿਤਾ ਵੱਲੋਂ ਮਤਰੇਈ ਮਾਂ ਵੱਲੋਂ ਸੁੱਟਿਆ ਗਿਆ ਨਾ, ਤੇ ਹੌਕੇ ਭਰਦਾ ਹੋਇਆ ਧਰੂ ਇੱਕੋ ਸਵਾਲ ਕਰਦਾ, ਮਾਂ ਨੂੰ ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮਿਤਾ। ਮਾਂ, ਮੈਂ ਆਪਣੇ ਇਸ ਪਿਤਾ ਦੇ ਰਾਜ ਭਾਗ ਨੂੰ ਹਾਸਲ ਕਰਨਾ ਚਾਹੁੰਦਾ ਵਾਂ, ਮੈਨੂੰ ਦੱਸ ਕਿ ਉਹ ਕਿਹੜਾ ਉਦਮ ਕਰਾਂ, ਕਿਹੜਾ ਹੀਲਾ ਯਤਨ ਕਰਾਂ, ਮੈਨੂੰ ਪਿਤਾ ਦਾ ਰਾਜ ਮਿਲੇ ਤੇ ਸ਼ਤਰੂ ਜਿਹੜੇ ਨੇ ਇਹ ਮੇਰੇ ਮਿੱਤਰ ਬਣ ਜਾਣ। ਤੇ ਮਾਂ ਨੇ ਇੱਕੋ ਗੱਲ ਕਹੀ ਸੀ, ਪਰਮੇਸ਼ਰ ਆਰਾਧੀਐ ਜਿੱਦੋਂ ਹੋਈਐ ਪਤਿਤ ਪੁਨੀਤਾ। ਜਿਸ ਚੀਜ਼ ਤੋਂ ਮੇਰੇ ਲਾਲ ਮੈਂ ਵਾਂਝੀ ਰਹੀ ਹਾਂ ਪਰਮਾਤਮਾ ਦੀ ਬੰਦਗੀ ਤੋਂ, ਜਿਸ ਕਰਕੇ ਰਾਣੀ ਹੋਣ ਦੇ ਬਾਵਜੂਦ ਮੇਰਾ ਰੋਲ ਗੋਲੀਆਂ ਵਾਲਾ ਰਿਹਾ, ਮੇਰੇ ਪੁੱਤਰ ਉਸ ਬੰਦਗੀ ਤੋਂ ਵਾਂਝਾ ਤੂੰ ਨਾ ਰਹੀਂ, ਉਸ ਬੰਦਗੀ ਤੋਂ ਸਖਣਾ ਤੂੰ ਨਾ ਰਹੀਂ, ਜਿਹਦੀ ਘਾਟ ਮੇਰੀ ਜ਼ਿੰਦਗੀ ਵਿੱਚ ਰਹੀ ਹੈ ਤੇਰੀ ਜ਼ਿੰਦਗੀ ਵਿੱਚ ਪੂਰੀ ਹੋ ਜਾਏ। ਪਰਮੇਸ਼ਰ ਆਰਾਧੀਐ ਜਿੱਦੂ ਹੋਈਐ ਪਤਿਤ ਪੁਨੀਤਾ। ਪਰਮਾਤਮਾ ਨੂੰ ਆਰਾਧ, ਗੁਰੂ ਦਾ ਸਿਮਰਨ ਕਰ, ਪਰਮਾਤਮਾ ਨੂੰ ਚੇਤੇ ਕਰ, ਵਿਕਾਰਾਂ ਤੋਂ ਪਰਮਾਤਮਾ ਦਾ ਨਾਮ ਤੈਨੂੰ ਪਵਿੱਤਰ ਕਰ ਦੇਗਾ, ਉਸ ਵਾਹਿਗੁਰੂ ਦੇ ਘਰ ਤੱਕ ਲੈ ਕੇ ਜਾਏਗਾ।
ਜੇ ਧਰੂ ਤਾਰਾ ਆਪਾਂ ਕਹਿੰਦੇ ਹਾਂ ਅਸਮਾਨ ਵਿੱਚ ਚਮਕਦਾ ਹੈ, ਧਰੂ ਭਗਤ ਹੈ, ਤੇ ਚੇਤੇ ਰੱਖੋ ਇਸ ਧਰੂ ਭਗਤ ਦੀ ਬੰਦਗੀ ਵਾਲੇ ਪਾਸੇ ਤੁਰਨ ਵਾਲੀ ਦਾ ਰੋਲ ਰਿਹਾ ਉਹ ਮਾਂ ਦਾ ਰਿਹਾ। ਮਾਂ ਉਸ ਬੰਦਗੀ ਵਾਲੇ ਪਾਸੇ ਰਹੀ ਹੈ। ਮਾਂ ਬਾਪ ਦੇ ਕਦੇ ਕਰਜ਼ੇ ਇਨਸਾਨ ਲਾਹ ਨਹੀਂ ਸਕਦਾ। ਹਰੀ ਸਿੰਘ ਨਲੂਏ ਨੇ ਕਦੇ ਇਹ ਗੱਲ ਕਹੀ ਸੀ, ਮਾਂ ਤੇਰਾ ਅਹਿਸਾਨ ਬਹੁਤ ਏ, ਮੈਂ ਲਾਹਣਾ ਚਾਹੁੰਦੀ ਹਾਂ, ਮੈਂ ਲਾਹਣਾ ਚਾਹੁੰਦਾ ਵਾਂ। ਤੇ ਮਾਂ ਨੇ ਇੱਕੋ ਗੱਲ ਕਹੀ ਸੀ, ਪੁੱਤਰ ਧੀਆਂ ਦੇ ਕਰਜ਼ੇ ਮਾਂ ਬਾਪ ਨਹੀਂ ਆਉਂਦੇ, ਸਾਡੀਆਂ ਜ਼ਿੰਮੇਵਾਰੀਆਂ ਤੁਸੀਂ ਨਿਭਾਈਆਂ। ਉਹ ਕਹਿੰਦਾ ਨਹੀਂ। ਮਾਂ ਕਹਿੰਦੀ ਹੈ ਤੂੰ ਸੌਂ, ਸਵੇਰੇ ਗੱਲ ਕਰਾਂਗੇ। ਰਾਤ ਸੁੱਤੇ ਹਰੀ ਸਿੰਘ ਨਲੂਆ, ਸਾਰੀ ਰਾਤ ਬੇਚੈਨੀ ਵਿੱਚ ਲੰਘ ਗਈ, ਅੱਖਾਂ ਵਿੱਚ ਨੀਂਦ ਨਹੀਂ, ਅੱਖਾਂ ਲਾਲ। ਤੇ ਸਵੇਰੇ ਮਾਂ ਨੇ ਪੁੱਛਿਆ, ਅੱਖਾਂ ਦੇ ਵਿੱਚ ਲਾਲੀ ਦੱਸਦੀ ਏ ਤੁਸੀਂ ਰਾਤ ਸੁੱਤੇ ਨਹੀਂ। ਉਹ ਕਹਿੰਦਾ ਬੇਚੈਨੀ ਵਿੱਚ ਰਹੀ। ਤੇ ਕਾਰਨ ਕੀ? ਜਿਸ ਬਿਸਤਰੇ ਤੇ ਸੁੱਤਾ ਸਾਂ ਉਹ ਬਿਸਤਰਾ ਗਿੱਲਾ ਸੀ। ਤੇ ਹਰੀ ਸਿੰਘ ਨਲੂਏ ਦੀ ਮਾਂ ਨੇ ਇੱਕੋ ਗੱਲ ਕਹੀ ਸੀ, ਇਹ ਬਿਸਤਰਾ ਗਿੱਲਾ ਮੈਂ ਕੀਤਾ। ਉਹ ਕਹਿੰਦਾ ਕਿਉਂ? ਕਹਿੰਦੀ ਏ ਤੂੰ ਕਹਿੰਦਾ ਸੀ ਨਾ ਮਾਂ ਬਾਪ ਦਾ ਕਰਜ਼ਾ ਲਾਹਣਾ, ਚੇਤੇ ਰੱਖ ਇੱਕ ਰਾਤ ਤੂੰ ਗਿੱਲੇ ਬਿਸਤਰੇ ਤੇ ਸੁੱਤਾ ਤੇ ਅੱਖਾਂ ਲਾਲ ਨੇ, ਇੱਕ ਸਾਲ ਲਗਾਤਾਰ ਤੈਨੂੰ ਮੈਂ ਸੁੱਕੇ ਤੇ ਪਾਉਂਦੀ ਰਹੀ, ਗਿੱਲੇ ਤੇ ਆਪ ਪੈਂਦੀ ਰਹੀ, ਇੱਕ ਸਾਲ ਨਹੀਂ ਰਾਤ ਸੁੱਤੀ। ਚੇਤੇ ਰੱਖ ਇੱਕ ਸਾਲ ਵਿੱਚ ਮੇਰੀਆਂ ਅੱਖਾਂ ਦਾ ਕੀ ਹਾਲ ਹੋਇਆ ਹੋਵੇਗਾ, ਤੂੰ ਤੇ ਇੱਕ ਦਿਨ ਗਿੱਲੇ ਤੇ ਸੁੱਤਾ ਹੈ ਨਾ। ਆਹ ਦਸ਼ਾ ਬਣੀ, ਲਗਾਤਾਰ ਸਿਆਲ ਦੀਆਂ ਰਾਤਾਂ ਵਿੱਚ ਬਿਸਤਰਾ ਬਿੱਲਾ ਹੋ ਗਿੱਲਾ ਹੋ ਜਾਣਾ, ਤੈਨੂੰ ਸੁੱਕੇ ਤੇ ਪਾਣਾ ਤੇ ਗਿੱਲੇ ਤੇ ਆਪ ਪੈ ਜਾਣਾ। ਹਰੀ ਸਿੰਘ ਨਲੂਆ ਚਰਨਾਂ ਵਿੱਚ ਝੁੱਕ ਕੇ ਮੱਥਾ ਟੇਕਦਾ, ਕਿਉਂਕਿ ਜਿਹੜੇ ਪਰਉਪਕਾਰ, ਜਿਹੜੇ ਅਹਿਸਾਨ ਮਾਂ ਬਾਪ ਦੇ ਬੱਚਿਆਂ ਦੀ ਜ਼ਿੰਦਗੀ ਵਿੱਚ ਹੁੰਦੇ ਆ ਨਾ, ਉਹ ਸੰਸਾਰ ਵਿੱਚ ਕਦੇ ਨਹੀਂ ਪੂਰੇ ਹੋ ਸਕਦੇ। ਇਹ ਰਿਸ਼ਤਾ ਇੱਕ ਪਰਮਾਤਮਾ ਨੇ ਇਸ ਤਰ੍ਹਾਂ ਦਾ ਬਣਾਇਆ ਜਿਹੜਾ ਇੱਕ ਵਾਰ ਬਣਦਾ ਤੇ ਪਰਤ ਕੇ ਇਹ ਰਿਸ਼ਤਾ ਮਿਲਦਾ ਨਹੀਂ। ਤੇ ਇਸ ਰਿਸ਼ਤੇ ਦੀ ਚੋਣ ਵੀ ਪਰਮਾਤਮਾ ਕਰਦਾ, ਮਾਂ ਬਾਪ ਦੀ ਚੋਣ ਸਾਡੀ ਨਹੀਂ, ਪਰਮਾਤਮਾ ਦੀ। ਕਿਸ ਘਰ ਵਿੱਚ ਘੱਲਣਾ, ਸਾਡੀ ਮਾਂ ਕੌਣ ਹੈ, ਸਾਡਾ ਪਿਤਾ ਕੌਣ ਹੈ, ਇਹ ਪਰਮਾਤਮਾ ਦੀ ਚੋਣ ਹੈ। ਇਹ ਵਡਮੁੱਲੇ ਰਿਸ਼ਤੇ ਨੇ। ਇਹਨਾਂ ਰਿਸ਼ਤਿਆਂ ਦਾ ਸੰਸਾਰ ਵਿੱਚੋਂ ਜਦੋਂ ਸਾਡੇ ਨਾਲੋਂ ਨਾਤਾ ਟੁੱਟਦਾ, ਉਹ ਨਾਤਾ ਸੰਸਾਰ ਵਿੱਚ ਫਿਰ ਕਦੇ ਜੁੜਦਾ ਨਹੀਂ।